ਸੁਰਿੰਦਰਪਾਲ ਸਿੰਘ ਜੀ, ਦੋ ਮੇਰੇ ਅਹਿਮ ਇਸ਼ੂ ਨੇ। ਇੱਕ ਤਾਂ ਇਹ ਆ ਕਿ ਇਹ ਗੱਲ ਨਿਕਲ ਕੇ ਸਾਹਮਣੇ ਆਈ, ਜਿਹੜੇ ਬਾਕੀ ਬੁਲਾਰੇ ਨੇ ਉਹਨਾਂ ਨੇ ਕਿਹਾ ਵੀ ਇਹ ਇੱਕ ਪ੍ਰੋਜੈਕਸ਼ਨ ਆ, ਅੰਮ੍ਰਿਤਪਾਲ ਨੂੰ ਤਿਆਰ ਕਰਕੇ ਲਿਆਂਦਾ ਗਿਆ। ਇੱਕ ਗੱਲ ਤਾਂ ਇਹਦਾ ਜਵਾਬ ਚਾਹੀਦਾ। ਦੂਸਰਾ ਇਹ ਵੀ ਜੱਖੂ ਸਾਹਿਬ ਨੇ ਇਹ ਗੱਲ ਕਹੀ ਆ ਵੀ ਖਾਲਿਸਤਾਨ ਕੀ ਆ? ਵੀ ਜਿੱਥੇ ਖਾਲਸੇ ਦਾ ਰਾਜ, ਵੀ ਜੇ ਖਾਲਸਾ ਹੀ ਹੈ ਨਹੀਂ ਤੇ ਰਾਜ ਕਿੱਥੇ ਆ? ਜੀ ਸਪਸ਼ਟ ਕਰੋ ਜਰੀ।
ਹਾਂ ਬਿਲਕੁਲ ਜੀ, ਮੈਂ ਆਪਣੇ ਸਿੱਖਾਂ ਵਾਲੀ ਸਾਹਿਬ ਦਾ ਤੇ ਨਾਲ ਬੀਜੇਪੀ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਇਕਬਾਲ ਸਿੰਘ ਜੀ ਚੰਨੀ ਤੇ ਜਸਵਿੰਦਰ ਸਿੰਘ ਜੀ ਸਿੱਖਾਂ ਵਾਲੀ ਨੂੰ ਵੀ ਮੈਂ ਸੁਣ ਰਿਹਾ ਸੀਗਾ, ਇਹਨਾਂ ਨੇ ਜੋ ਕਿਹਾ ਆ
ਹੂੰ
ਕਿ ਪਹਿਲੇ ਇਹ ਇਹਨਾਂ ਦੇ ਕੋਲ ਆਪਣਾ ਹੀ ਹਜੇ ਕੋਈ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਹਿਣਾ ਕੀ ਚਾਹ ਰਹੇ ਨੇ। ਜੇ ਸਿੱਖਾਂ ਵਾਲੀ ਸਾਹਿਬ ਨੇ ਗੱਲ ਕੀਤੀ, ਉਹਨਾਂ ਨੇ ਉਹ ਲੱਗਾ ਮੈਂ ਗੱਲ ਦੱਸਣ ਉਹ ਹੀ ਲੱਗਾ ਉਹ ਹੀ ਲੱਗਾ ਉਹ ਹੀ ਸਪਸ਼ਟ ਕਰਨ ਲੱਗਾ ਜੀ।
ਨਹੀਂ, ਉਹ ਤਾਂ ਉਹ ਤਾਂ ਸੁਰਿੰਦਰਪਾਲ ਜੀ ਬੜਾ ਸਪਸ਼ਟ ਕਹਿ ਰਹੇ ਨੇ, ਉਹ ਤਾਂ ਬੜਾ ਸਪਸ਼ਟ ਕਹਿ ਰਹੇ ਨੇ ਜੀ।
ਜਦੋਂ ਵੀ ਕੋਈ ਕੋਈ ਵੀ ਪੋਲੀਟੀਕਲ ਲੀਡਰ ਜਾਂ ਕੋਈ ਕੋਈ ਵੀ ਆਦਮੀ ਸਾਹਮਣੇ ਆਉਂਦਾ ਆ ਤੇ ਉਹਦੇ ਉੱਤੇ ਇਹਨਾਂ ਹਰ ਇੱਕ ਦੇ ਕੋਲ ਇੱਕੋ ਹੀ ਜਵਾਬ ਰਹਿੰਦਾ, ਕਾਂਗਰਸ ਦੇ ਕੋਲ ਜਵਾਬ ਰਹਿੰਦਾ ਕਿ ਇਹ ਜਿਹੜੇ ਬੰਦੇ ਪੈਦਾ ਹੋਏ ਨੇ ਇਹ ਬੀਜੇਪੀ ਤੇ ਆਰਐਸਐਸ ਦੇ ਨੇ, ਤੇ ਜਦੋਂ ਬੀਜੇਪੀ ਵਾਲਿਆਂ ਦੇ ਕੋਲ ਜਵਾਬ ਹੁੰਦਾ ਤੇ ਉਹ ਕਹਿੰਦੇ ਜੀ ਇਹ ਕਾਂਗਰਸ ਦੀ ਦੇਣ।
ਹੂੰ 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 ਹੂੰ
ਜਿਸ ਤਰ੍ਹਾਂ ਇਹਨਾਂ ਨੇ ਬੀਜੇਪੀ ਵਾਲੇ ਸਰਦਾਰ ਇਕਬਾਲ ਸਿੰਘ ਜੀ ਹੁਣਾਂ ਨੇ ਕਿਹਾ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ ਸੀ ਉਹ ਕਾਂਗਰਸ ਦੀ ਦੇਣ ਸੀਗੇ, ਤੇ ਜਿਹੜੇ ਕਾਂਗਰਸ ਵਾਲੇ ਮੇਰੇ ਸਿੱਖਾਂ ਵਾਲੇ ਵੀਰ ਜੀ ਨੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਇਹ ਆਰਐਸਐਸ ਦੀ ਦੇਣ ਆ ਤੇ ਅਡਵਾਲ ਵੱਲੋਂ ਇਹ ਤਿਆਰ ਕੀਤਾ ਹੋਇਆ ਬੰਦਾ ਹੈ।
ਹੂੰ
ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਇਹਨਾਂ ਦੇ ਕੋਲ ਉਹ ਕਿਹੜਾ ਥਰਮਾਮੀਟਰ ਹੈਗਾ ਆ ਜਿਹੜੇ ਥਰਮਾਮੀਟਰ ਦੇ ਨਾਲ ਇਹ ਲਾ ਕੇ ਇਹ ਵੇਖ ਲੈਂਦੇ ਨੇ ਕਿ ਭਈ ਇਹ ਬੰਦਾ ਆਰਐਸਐਸ ਦਾ ਤੇ ਇਹ ਬੰਦਾ ਕਾਂਗਰਸ ਦਾ ਆ।
ਹੂੰ
ਇੱਥੇ ਸਿਰਫ ਮੈਂ ਇਹ ਗੱਲ ਕਹਿਣੀ ਚਾਹੁੰਦਾ, ਅੱਜ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਅੰਮ੍ਰਿਤਪਾਲ ਸਿੰਘ ਵੀਰ ਦੇ ਉੱਤੇ ਗੱਲ ਕੀਤੀ ਆ ਕਿ ਉਹ ਪਹਿਲਾਂ ਮੋਨਾ ਸੀਗਾ ਜੀ, ਉਹ ਘੋਨਾ ਸੀਗਾ, ਉਹਨੇ ਅੰਮ੍ਰਿਤ ਕਿਉਂ ਛਕ ਲਿਆ? ਮੈਂ ਸਿੱਖਾਂ ਵਾਲੀ ਸਾਹਿਬ ਨੂੰ ਇਹ ਪੁੱਛੂੰਗਾ ਕਿ ਵੀਰ ਜੀ ਤੁਸੀਂ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਹੋ, ਤੁਹਾਡੇ ਕੇਸ ਕਤਲ ਕੀਤੇ ਹੋਏ ਨੇ, ਤੁਸੀਂ ਅੱਜ ਤੋਂ ਇੱਕ ਸਾਲ ਦੇ ਬਾਅਦ ਤੁਸੀਂ ਅੰਮ੍ਰਿਤ ਛਕ ਲਵੋ ਤੇ ਅੰਮ੍ਰਿਤ ਛਕਣ ਤੋਂ ਬਾਅਦ ਤੁਹਾਡੇ ਕੋਲ ਸਰਦਾਰ ਇਕਬਾਲ ਸਿੰਘ ਜੀ ਚੰਨੀ ਜੀ ਗੱਲ ਕਰਨ ਕਿ ਭਈ ਇਹ ਤੇ ਕੱਲ ਕਾਂਗਰਸੀ ਸੀ, ਅੱਜ ਇਹ ਸਿੱਖਾਂ ਦੀ ਗੱਲ ਕਿਸ ਤਰ੍ਹਾਂ ਕਰਨ ਲੱਗ ਪਿਆ, ਕੱਲ ਇਹ ਦਾੜੀ ਦਾ ਘੋਨਾ ਮੋਨਾ ਸੀਗਾ, ਅੱਜ ਇਹਨੇ ਅੰਮ੍ਰਿਤ ਕਿਸ ਤਰ੍ਹਾਂ ਛਕ ਲਿਆ। ਮੈਂ ਪਹਿਲਾਂ ਇਹ ਗੱਲ ਕਹਿਣੀ ਚਾਹੂੰਗਾ ਕਿ ਸਾਨੂੰ ਇਹੋ ਜਿਹੀ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ।
ਹੂੰ
ਉਹ ਕਿਸ ਤਰ੍ਹਾਂ ਆਇਆ ਪਹਿਲਾਂ ਇਹ ਵੇਖਣਾ ਚਾਹੀਦਾ ਉਹਦੀ ਮਨਸਾ ਕੀ ਸੀਗੀ।
ਹੂੰ
ਉਹਦੀ ਮਨਸਾ ਸੀਗੀ ਅੰਮ੍ਰਿਤਪਾਲ ਸਿੰਘ ਜੀ ਕਿ ਪੰਜਾਬ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨਾ, ਨਸ਼ਿਆਂ ਤੋਂ ਬਚਾਉਣਾ ਤੇ ਨਾਲ ਦੀ ਨਾਲ ਨੌਜਵਾਨਾਂ ਨੂੰ ਜਿਹੜੀ ਆ ਸਿੱਖੀ ਦੇ ਲੜ ਲਾਉਣਾ, ਹੋਰ ਕੋਈ ਉਹਦੀ ਮਨਸਾ ਨਹੀਂ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਨੇ ਗੱਲ ਕੀਤੀ ਆ ਕਿ ਜੇ ਇਸ ਜਿਹੜਾ ਭਾਰਤ ਹੈ ਵੱਖ-ਵੱਖ ਕੌਮਾਂ ਦਾ, ਵੱਖ-ਵੱਖ ਲੋਕਾਂ ਦਾ ਇੱਕ ਫੁੱਲਾਂ ਦਾ ਗੁਲਦਸਤਾ ਆ, ਜੇ ਇੱਥੇ ਕੁਝ ਸਿਰ ਫੇਰੇ ਹੋਏ ਲੋਕ ਇਹ ਗੱਲ ਕਹਿੰਦੇ ਨੇ ਕਿ ਅਸੀਂ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਾਂ, ਤੇ ਫਿਰ ਜਿਹੜਾ ਉੱਨੀ ਸੌ ਛਿਆਲੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਖ ਰਾਜ ਦਾ ਪ੍ਰਸਤਾਵ ਲੈ ਕੇ ਆਂਦਾ ਸੀਗਾ, ਫਿਰ ਸਿੱਖ ਜਿਹੜੇ ਉਹ ਆਪਣੇ ਸਿੱਖ ਰਾਜ ਦੀ ਗੱਲ ਕਿਉਂ ਨਹੀਂ ਕਰ ਸਕਦੇ?
ਹੂੰ ਹੂੰ ਹੂੰ
ਮੈਂ ਚੰਨੀ ਜੀ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਕਹਿੰਦੇ ਜੀ ਚੰਦ ਲੋਕ ਜਿਹੜੇ ਆ ਖਾਲਿਸਤਾਨ ਦੀ ਮੰਗ ਕਰਦੇ ਆ।
ਹੂੰ
ਇੱਕ ਪਾਸੇ ਤੁਸੀਂ ਇਹ ਕਹਿੰਦੇ ਹੋ ਕਿ ਅੰਮ੍ਰਿਤਪਾਲ ਜਿਹੜਾ ਆ ਉਹ ਖਡੂਰ ਸਾਹਿਬ ਤੋਂ ਚੋਣਾਂ ਜਿੱਤਿਆ ਤੇ ਉਹ ਅੱਤਵਾਦ ਨੂੰ ਉਹ ਖਾਲਿਸਤਾਨੀ ਕਹਿੰਦੇ ਹੋ, ਤੇ ਦੂਜੇ ਪਾਸੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਉੱਥੇ ਸਾਰਿਆਂ ਲੋਕਾਂ ਨੇ ਵੋਟਾਂ ਪਾਈਆਂ, ਤੇ ਫਿਰ ਤੁਸੀਂ ਕਹਿੰਦੇ ਹੋ ਨਹੀਂ ਹੁਣ ਸਾਰਿਆਂ ਨੇ ਨਹੀਂ ਪਾਈ। ਫਿਰ ਪਹਿਲਾਂ ਤੁਸੀਂ ਆਪਣਾ ਸਾਨੂੰ ਸਟੈਂਡ ਸਪਸ਼ਟ ਕਰੋ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਕਿਉਂ ਵੱਖਵਾਦੀ ਬਣਾਉਣਾ ਚਾਹੁੰਦੇ ਹੋ? ਸਾਡਾ ਇੱਕ ਨਿਸ਼ਾਨਾ ਹੈਗਾ ਆ ਕਿ ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ।
ਹੂੰ
ਜੋ ਪੰਜਾਬ ਦੇ ਹਾਲਾਤ ਤੁਸੀਂ ਦੋ ਪਾਰਟੀਆਂ ਨੇ ਕੀਤੇ ਨੇ, ਇਹਦੇ ਪਾਣੀ ਲਟਾ ਦਿੱਤੇ, ਉਦੋਂ ਤੁਸੀਂ ਕਿੱਥੇ ਗਏ?
ਹੂੰ ਹੂੰ
ਇਹਦੀਆਂ ਰਾਜਧਾਨੀ ਖਤਮ ਕਰ ਦਿੱਤੀਆਂ ਗਈਆਂ, ਉਦੋਂ ਤੁਸੀਂ ਕਿੱਥੇ ਗਏ ਹੋ? ਇਹਦੇ ਪੰਜਾਬੀ ਬੋਲਦੇ ਇਲਾਕੇ ਜਿਹੜੇ ਆ ਵੱਖ-ਵੱਖ ਕਰ ਦਿੱਤੇ ਗਏ ਦੇਸ਼ ਦੀ ਦੇਸ਼ ਦੀ ਵੰਡ ਤੋਂ ਬਾਅਦ, ਉਦੋਂ ਤੁਹਾਡੀਆਂ ਜਥੇਬੰਦੀਆਂ ਕਿੱਥੇ ਖੜੀਆਂ ਸੀਗੀਆਂ? ਅੱਜ ਵੀ ਪਾਣੀ ਦਾ ਮਸਲਾ ਉੱਥੇ ਖੜਾ, ਜਿਹੜਾ ਅੱਜ ਪਾਣੀ ਦੇ ਮਸਲੇ ਦੀ ਗੱਲ ਕਰਦਾ, ਜੇ ਪੰਜਾਬ ਦੇ ਮਸਲੇ ਦੀ ਗੱਲ ਕਰਦਾ, ਕਿਸਾਨਾਂ ਦੇ ਮਸਲੇ ਦੀ ਗੱਲ ਕਰਦਾ, ਉਹਨੂੰ ਤੁਸੀਂ ਵੱਖਵਾਦੀਆਂ ਦਾ ਨਾਂ ਦੇ ਦਿੰਦੇ ਹੋ। ਇਹ ਬੜੀ ਸ਼ਰਮਨਾਕ ਗੱਲ ਹੈ।
ਠੀਕ ਆ,
ਜਿੰਨਾ ਚਿਰ ਤੱਕ ਤੁਸੀਂ ਉਹਨਾਂ ਲੋਕਾਂ ਨੂੰ ਨੱਥਾਂ ਨਹੀਂ ਪਾਉਂਦੇ, ਉਹਨਾਂ ਚਿਰ ਤੱਕ ਇਹ ਖਾਲਿਸਤਾਨ ਦੀ ਮੰਗ ਜਿਹੜੀ ਉੱਭਰਦੀ ਰਹੂਗੀ।
ਠੀਕ ਆ ਸੁਰਿੰਦਰਪਾਲ ਜੀ, ਠੀਕ ਆ, ਮੈਂ ਤੁਹਾਡਾ ਪਹਿਲਾਂ ਸਮਝ ਗਿਆ। ਦੂਸਰਾ ਪੱਖ ਇਹ ਆ ਵੀ ਜੇ ਖਾਲਸਾ ਹੈ ਨਹੀਂ ਤੇ ਖਾਲਿਸਤਾਨ ਕਿੱਥੋਂ ਬਣਾਉਣਾ,
ਇਹਨਾਂ ਨੇ ਬੜੇ ਪ੍ਰੀ ਪਲਾਨ, ਬੜੇ ਸਿਆਸੀ ਸਿਸਟਮ, ਮੈਂ ਉਹੀ ਗੱਲ ਕਰਨੀ ਚਾਹੁੰਦਾ, ਇਹਨਾਂ ਨੇ ਬੜੇ ਸਿਆਸੀ ਸਿਸਟਮ ਦੇ ਨਾਲ ਇੱਕ ਵਿਉਂਤਬੰਦੀ ਕੀਤੀ ਦੋਨਾਂ ਪਾਰਟੀਆਂ ਨੇ ਰਲ ਕੇ।
ਕਿੱਥੋਂ
ਅੱਜ ਹਰਿਆਣਾ ਦੇ ਵਿੱਚ ਜਿਹੜੇ ਸਿੱਖਾਂ ਸਿੱਖ ਕੋਈ ਵੀ ਜਿਹੜਾ ਆ ਉੱਨੀ ਸੌ ਇਕਹੱਤਰ ਦੀ ਮਰਦਮਸ਼ੁਮਾਰੀ ਦੇ ਵਿੱਚ ਜੇ ਉਹਦਾ ਵੋਟਰ ਸੂਚੀ 'ਚ ਨਾਂ ਨਹੀਂ ਹੈਗਾ ਤੇ ਉਹ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ।
ਹੂੰ
ਜੇ ਹਿਮਾਚਲ ਦੇ ਵਿੱਚ ਜ਼ਮੀਨ ਨਹੀਂ ਖਰੀਦ ਸਕਦਾ, ਅੱਜ ਪੰਜਾਬ ਦੇ ਵਿੱਚ ਯੂਪੀ ਦੇ ਵਿੱਚੋਂ, ਬਿਹਾਰ ਦੇ ਵਿੱਚੋਂ ਲੋਕ ਇੱਥੇ ਆ ਕੇ ਪੈਲੀਆਂ ਖਰੀਦ ਰਹੇ ਨੇ। ਇੱਥੇ ਸਿੱਖਾਂ ਨੂੰ ਬੜੇ ਪ੍ਰੀ ਪਲਾਨ ਘੱਟ ਗਿਣਤੀ ਦੇ ਵਿੱਚ ਇਹਨਾਂ ਵੱਲੋਂ ਕੀਤਾ ਜਾ ਰਿਹਾ।
ਠੀਕ ਹੈ,
ਇਹ ਕਿਉਂ ਨਹੀਂ ਆਵਾਜ਼ ਉਠਾਉਂਦੇ ਕਿ ਪੰਜਾਬੀਆਂ ਨੂੰ, ਸਿੱਖਾਂ ਨੂੰ ਪੰਜਾਬ ਦੇ ਅੰਦਰ ਹੀ ਘੱਟ ਗਿਣਤੀ ਕਿਉਂ ਕੀਤਾ ਜਾ ਰਿਹਾ?
ਹੂੰ
ਜੇ ਦੂਜੀਆਂ ਸਟੇਟਾਂ ਦੇ ਵਿੱਚ ਸਿੱਖਾਂ ਨੂੰ ਆਪਣੀਆਂ ਜਗ੍ਹਾ ਖਰੀਦਣ ਦੇ ਉੱਤੇ ਰੋਕ ਲਾਈ ਜਾਂਦੀ ਹੈ ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਇਹ ਕੰਮ ਕੀਤਾ ਜਾਂਦਾ?
ਹੂੰ
ਉਦੋਂ ਬੀਜੇਪੀ ਕਿੱਥੇ ਸੌ ਜਾਂਦੀ ਹੈ? ਉਦੋਂ ਕਾਂਗਰਸ ਪਾਰਟੀ ਕਿੱਥੇ ਸੌ ਜਾਂਦੀ ਹੈ? ਜੇ ਅਸੀਂ ਉੱਠਦੇ ਹਾਂ, ਅਸੀਂ ਉੱਠ ਕੇ ਗੱਲ ਕਰਦੇ ਹਾਂ ਤੇ ਸਾਨੂੰ ਇਹ ਵੱਖਵਾਦੀਆਂ ਦਾ ਨਾਮ ਦਿੱਤਾ ਜਾਂਦਾ, ਕਿਉਂ ਦਿੱਤਾ ਜਾਂਦਾ? ਅਸੀਂ ਇਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ। ਦੂਸਰੀ ਗੱਲ, ਇਹ ਸਿੱਖ ਧਰਮ ਦੇ ਨਾਲ ਸੰਬੰਧਿਤ ਰੱਖਦੇ ਆ ਕਿ ਅੱਜ ਉੱਨੀ ਸੌ ਛਿਆਲੀ ਦੇ ਵਿੱਚ ਜਿਹੜਾ ਸ਼੍ਰੋਮਣੀ ਕਮੇਟੀ ਨੇ ਮਤਾ ਪਾ ਕੇ ਪ੍ਰਸਤਾਵ ਲੈ ਕੇ ਆਏ ਸੀਗੇ ਵੱਖਰੇ ਸਿੱਖ ਰਾਜ ਦਾ, ਅੱਜ ਇਹ ਸ਼੍ਰੋਮਣੀ ਕਮੇਟੀ ਨੂੰ ਕਿਉਂ ਨਹੀਂ ਨਾਲ ਲੈ ਕੇ ਚੱਲਦੇ?
ਹੂੰ
ਸ਼੍ਰੋਮਣੀ ਕਮੇਟੀ ਨੂੰ ਇਹ ਗੱਲ ਕਿਉਂ ਨਹੀਂ ਪੁੱਛਦੇ?
ਠੀਕ ਆ, ਠੀਕ ਆ, ਠੀਕ ਆ ਸੁਰਿੰਦਰ,
ਇਹਦੇ ਵਿੱਚ ਇਕੱਲਾ ਅੰਮ੍ਰਿਤਪਾਲ ਨੂੰ ਨਿਸ਼ਾਨਾ ਜਾਂ ਸਿਮਰਨਜੀਤ ਸਿੰਘ ਮਾਨ ਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਜਾਂਦਾ?
ਠੀਕ ਆ, ਠੀਕ ਆ। ਜੱਖੂ ਸਾਹਿਬ, ਵਿੱਚ ਇੱਕ ਗੱਲ ਆਈ ਸੀਗੀ, ਬੀਜੇਪੀ ਵਾਲੇ ਤੇ ਕਾਂਗਰਸ ਵਾਲੇ ਵੀ ਇਹ ਗੱਲ ਕਹਿ ਰਹੇ ਨੇ ਕਿ ਸਿਮਰਨਜੀਤ ਸਿੰਘ ਮਾਨ ਦੁਕਾਨਦਾਰੀ ਚਲਾ ਰਹੇ ਨੇ, ਦੋ ਦੋ ਲੱਖ ਰੁਪਏ ਦੇ ਲੈਟਰ ਪੈਡ ਦਿੰਦੇ ਨੇ, ਜਦੋਂ ਬੰਦਾ ਪੱਕਾ ਹੁੰਦਾ ਤੇ ਫਿਰ ਉੱਥੇ ਫਿਰ ਦੁਬਾਰਾ ਲਏ ਜਾਂਦੇ ਨੇ। ਇਹ ਖਾਲਿਸਤਾਨ ਦਾ ਨਾਂ ਦੇ ਉੱਤੇ ਇਹ ਸੀਰੀਅਸ ਨਹੀਂ ਆ ਔਰ ਸਿਰਫ ਤੇ ਸਿਰਫ।
ਮੈਂ ਇਹਦੇ ਤੇ ਇਹਦੇ ਇਹਦੇ ਤੇ ਇਹਦੇ ਤੇ ਹੀ ਮੈਂ ਦੱਸ।